ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅੱਜ ਦੇ ਨਵੇਂ ਬਲੌਗ ਦੇ ਵਿੱਚ। ਮੈਨੂੰ ਕਮੈਂਟ ਆਏ ਸੀਗੇ, ਲਗਾਤਾਰ ਤਿੰਨ ਚਾਰ ਦਿਨ ਹੋ ਗਏ, ਛੇ ਸੱਤ ਕਮੈਂਟ ਆਏ ਸੀਗੇ ਵੀ ਬਈ ਤੁਸੀਂ ਕਿੰਨੇ ਕੁ ਰੁਪਈਆਂ ਵਾਲਾ ਪਸ਼ੂ ਖਰੀਦਦੇ ਹੁੰਦੇ ਹੋ ਤੇ ਕਿਹੜੀ ਮੰਡੀ ਚੋਂ ਖਰੀਦਦੇ ਹੁੰਦੇ ਹੋ, ਕਿਹੜੀ ਤੁਹਾਡੇ ਏਰੀਆ ਦੀ ਸਾਰਿਆਂ ਨਾਲੋਂ ਵਧੀਆ ਮੰਡੀ ਹੈ। ਜੇ ਮੈਂ ਤੁਹਾਨੂੰ ਬਈ ਮੰਡੀਆਂ ਵਾਲਾ ਤਜਰਬਾ ਦੱਸਾਂ, ਅਸੀਂ ਮੰਡੀਆਂ ਦੇ ਵਿੱਚ ਕਦੇ ਬਹੁਤਾ ਗਏ ਨਹੀਂ ਹੈਗੇ, ਨਾ ਹੀ ਅਸੀਂ ਨੇ ਕਦੇ ਮੰਡੀਆਂ 'ਚੋਂ ਕੋਈ ਪਸ਼ੂ ਖਰੀਦਿਆ ਹੈਗਾ। ਪਹਿਲਾਂ ਗਾਵਾਂ ਹੁੰਦੀਆਂ ਸੀਗੀਆਂ, ਨਾਨਕਿਆਂ ਤੋਂ ਇੱਕ ਗਾਂ ਲਈ ਸੀਗੀ ਅਸੀਂ, ਉਸੇ ਤੋਂ ਦਸ ਬਾਰਾਂ ਗਾਵਾਂ ਕਰ ਲਈਆਂ ਸੀ, ਛੇ ਸੱਤ ਵੱਛੀਆਂ ਕਰ ਲਈਆਂ ਸੀਗੀਆਂ ਇੰਨੇ ਕੁ ਥਾਂ ਦੇ ਵਿੱਚ ਹੀ। ਨਾ ਕਦੇ ਅਸੀਂ ਵੱਛੀ ਵੇਚੀ ਆ, ਆਪਦੇ ਘਰ ਦਾ ਰਵਾ ਹੀ ਤਿਆਰ ਕਰਿਆ ਗਾ। ਚਲੋ ਹੌਲੀ ਹੌਲੀ ਮਨ ਬਦਲਿਆ ਵੀ ਮੱਝਾਂ 'ਤੇ ਆਉਣੇ ਹੈਗੇ। ਇੱਦੋਂ ਚਾਰ ਕੁ ਪੰਜ ਕੁ ਸਾਲ ਪਹਿਲਾਂ ਫਿਰ ਉਹ ਵੱਡੀ ਮੱਝ ਲਈ ਸੀਗੀ ਜਿਹੜੀ ਇੱਥੇ ਖੜ੍ਹੀ ਹੈ ਖੇਲ ਕੋਲੇ, ਦਿਖਾਉਣਾ ਮੈਂ ਤੁਹਾਨੂੰ। ਸੱਤਰ ਹਜ਼ਾਰ ਰੁਪਈਏ ਦੀ ਇਹ ਮੱਝ ਲਿਆਂਦੀ ਸੀਗੀ ਅਸੀਂ ਕਿਸੇ ਦੇ ਘਰੋਂ। ਜਦੋਂ ਇਹ ਲਿਆਂਦੀ ਸੀ ਉਦੋਂ ਹਾਲਤ ਬਹੁਤ ਮਾੜੀ ਸੀ ਇਹਦੀ, ਦੇਖਣ ਨੂੰ ਰੂਹ ਨਹੀਂ ਕਰਦੀ ਸੀਗੀ ਇਹਨੂੰ, ਪਰ ਇਹ ਨਿਕਲੀ ਭਾਗਾਂ ਵਾਲੀ ਹੈ, ਬਰਕਤਾਂ ਪਾਈਆਂ ਨੇ ਇਹਨੇ ਘਰੇ। ਆਏ ਸਾਲ ਪਹਿਲੇ ਟੀਕੇ 'ਤੇ ਰਹਿ ਪੈਂਦੀ ਹੈ ਅਤੇ ਆਏ ਸਾਲ ਦਿੰਦੀ ਵੀ ਕੱਟੀ ਹੈ। ਪਹਿਲਾਂ ਇਹਨੇ ਆਪਣੇ ਕੋਲੇ ਆ ਕੇ ਆਹ ਝਨਾਬ ਦੀ ਮਾਂ ਦਿੱਤੀ, ਦੋ ਸੂਏ ਸੂ ਪਈ। ਫਿਰ ਆਪਣੇ ਕੋਲੇ ਆ ਕੇ ਇਹਨੇ ਆਹ ਝੋਟੀ ਦਿੱਤੀ, ਇਹ 'ਚ ਮਹੀਨਾ ਰਹਿ ਗਿਆ ਸੂਣ ਦਾ। ਫਿਰ ਆਪਣੇ ਕੋਲੇ ਆ ਕੇ ਇਹਨੇ ਪਤਲੋ ਦਿੱਤੀ ਜਿਹੜੀ ਡੇਢ ਸਾਲ ਦੀ ਹੋ ਗਈ, ਉਹ ਖੜ੍ਹੀ ਹੈਗੀ ਖੂੰਜੇ 'ਚ। ਅਤੇ ਫਿਰ ਇਹਨੂੰ ਇਹਨੇ ਇਹ ਤੋਂ ਬਾਅਦ ਆਪਾਂ ਨੂੰ ਦਿੱਤੀ ਜਿਮਨੀ, ਆਹ ਸੱਤ ਮਹੀਨੇ ਦੀ ਕੱਟੀ ਹੋ ਗਈ, ਆਹ ਇਹ ਦਿੱਤੀ ਹੈ। ਹੁਣ ਦੁਬਾਰੇ ਪ੍ਰੈਗਨੈਂਟ ਹੈਗੀ, ਦੋ ਮਹੀਨੇ ਰਹਿ ਗਏ ਸੂਣ ਦੇ ਵਿੱਚ। ਤਾਂ ਹੀ ਆ ਵੀ ਕਦੇ ਬਾਹਲੇ ਅਸੀਂ ਨਖਰੇ ਨਹੀਂ ਕੀਤੇ ਖਰੀਦਣ ਵੇਲੇ ਮੱਝ। ਸਾਨੂੰ ਦੱਸ ਪਈ ਸੀ ਇੱਕ ਘਰੇ, ਅਸੀਂ ਉਸ ਜਾ ਕੇ ਲਿਆਂਦੀ, ਬਹੁਤਾ ਅਸੀਂ ਪੁੱਛ ਪੜਤਾਲ ਨਹੀਂ ਕੀਤੀ, ਬਾਬੇ 'ਤੇ ਸਿੱਟ ਕੇ ਸਾਰੀ ਗੱਲ ਜਾਨਵਰ ਲਿਆ ਸੀਗਾ ਅਤੇ ਭਾਗਾਂ ਵਾਲਾ ਨਿਕਲਿਆ, ਬਰਕਤਾਂ ਪਾਈਆਂ ਨੇ, ਮਿਹਨਤ ਦਾ ਮੁੱਲ ਦਿੰਦਾ, ਰਵਾ ਚੰਗਾ ਹੈਗਾ। ਪਹਿਲੇ ਇੱਦਾਂ ਹੀ ਗਾਈਆਂ ਦਾ ਗਾਈਆਂ ਦਾ ਰਵਾ ਸਾਡੇ ਮੇਰੇ ਨਾਨੇ ਕੋਲੇ ਬਾਹਲਾ ਵਧੀਆ ਸੀਗਾ, ਦੁੱਧ ਕਣੀਓ ਵੀ, ਬਰੀਡ ਕਣੀਓ ਵੀ ਬਹੁਤ ਚੰਗਾ ਰਵਾ ਸੀ। ਚਲੋ ਸਾਡਾ ਹੀ ਮਨ ਬਦਲ ਗਿਆ, ਹੌਲੀ ਹੌਲੀ ਅਸੀਂ ਮੱਝਾਂ 'ਤੇ ਆ ਗਏ। ਅਤੇ ਇਸੇ ਕਰਕੇ ਕਹਿਣਾ ਵੀ ਮੈਂ ਤੁਸੀਂ ਘਰ ਦਾ ਰਵਾ ਤਿਆਰ ਕਰਿਆ ਕਰੋ, ਮੰਡੀਆਂ ਦੇ ਵਿੱਚੋਂ ਜਾਨਵਰ ਬਹੁਤਾ ਨਾ ਖਰੀਦੋ, ਨਾ ਤੁਹਾਨੂੰ ਚੰਗਾ ਮਿਲੇ ਅਤੇ ਨਾ ਚੰਗਾ ਜਾਨਵਰ ਕੋਈ ਵੇਚੇ। ਅਸੀਂ ਨੇ ਪਹਿਲੇ ਦਿਨੋਂ ਹੀ ਮਿਥਿਆ ਹੋਇਆ, ਨਾ ਕੋਈ ਕੱਟੀ ਵੱਛੀ ਵੇਚਣੀ ਵੀ ਨਹੀਂ ਹੈਗੀ, ਨਾ ਕਦੇ ਅਸੀਂ ਮੰਡੀਆਂ 'ਚ ਕਦੇ ਬਹੁਤੇ ਗਏ ਹਾਂ ਬਈ, ਨਾ ਸਾਨੂੰ ਮੰਡੀਆਂ ਦਾ ਕੋਈ ਹਿਸਾਬ ਹੈ। ਇਹ ਸੀਗੇ ਬਈ ਅੱਜ ਦੀ ਵੀਡੀਓ। ਲਾਈਕ ਜ਼ਰੂਰ ਕਰਿਆ ਕਰੋ ਬਈ ਸਾਰੇ ਭਰਾ, ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਕਮੈਂਟ ਦੇ ਵਿੱਚ ਆਪੋ ਆਪਣੀਆਂ ਟਿੱਪਣੀਆਂ ਜ਼ਰੂਰ ਦਿਆ ਕਰੋ ਸਾਰੇ ਭਰਾ। ਧੰਨਵਾਦ।